NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮਲੇਰਕੋਟਲਾ ਤੋਂ ਕੁੱਪ ਕਲਾਂ ਦੇ ਨਜ਼ਦੀਕ ਪਿੰਡ ਸੋਹੀਆਂ ਵਿਖੇ ਅੱਜ ਸਵੇਰੇ ਉਸ ਸਮੇਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਇੱਕ ਪਤਨੀ ਵੱਲੋਂ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ 40 ਸਾਲਾ ਪਤੀ ਬਹਾਦਰ ਸਿੰਘ ਦੇ ਸਿਰ 'ਚ ਰਾੜ ਮਾਰ ਕੇ ਉਹਦਾ ਕਤਲ ਕਰਨ ਦੇ ਦੇਣ ਦੇ ਮਗਰੋਂ ਫਰਾਰ ਹੋਣ ਦੀ ਖਬਰ ਮਿਲੀ ਹੈ ਔਰ ਉਸ ਪਤਨੀ ਵੱਲੋਂ ਇੱਕ 7 ਸਾਲ ਦੀ ਬੱਚੀ ਨੂੰ ਘਰ ਵਿੱਚ ਛੱਡ ਕੇ ਆਪਣੇ ਆਸ਼ਕ ਦੇ ਨਾਲ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ ਪਿੰਡ ਸੋਹੀਆਂ ਤੋਂ, ਜਿੱਥੇ ਇਹ ਅਣਹੋਣੀ ਘਟਨਾ ਵਾਪਰੀ ਹੈ। ਦੇਖਦੇ ਰਹੋ ਚੈਨਲ NEWS 28 TV PUNJAB। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੜਬੜ ਦਾ ਰਹਿਣ ਵਾਲਾ ਜੀ।
ਹਾਂਜੀ।
ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ, ਮੰਨ ਲਓ ਇੱਥੇ ਮੈਂ ਰਹਿੰਦਾ ਸੀ, ਕੰਮ ਕਾਰ ਇਹਨਾਂ ਨਾਲ ਕਰਦਾ ਸੀ। ਥੋੜੇ ਦਿਨ ਹੋਏ ਸੀ ਮੈਨੂੰ ਆਏ ਨੂੰ ਇੱਥੇ।
ਕਿਹਦੇ ਨਾਲ?
ਤੇ ਬਹਾਦਰ ਸਿੰਘ ਨਾਲ ਜੀ, ਉਰਫ ਭੋਲਾ।
ਹਾਂ, ਅੱਛਾ ਜੀ।
ਠੀਕ ਆ ਜੀ। ਤੇ ਮੰਨ ਲਓ ਉਹਦੀ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ। ਠੀਕ ਆ। ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਵਾਰ ਕਰਵਾਏ ਨੇ।
ਹਾਂ, ਤੁਸੀਂ ਕਿੱਥੇ ਸੀਗੇ ਉਦੋਂ?
ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਜੀ ਤੇ ਮੈਂ ਬੰਦਾ ਪਛਾਣ ਲਿਆ ਜੀ। ਮੇਰੇ ਨਾਲ ਬਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ, ਵੀ ਤੂੰ ਚੁੱਪ ਕਰ ਜਾ। ਠੀਕ ਆ। ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗਵਾਂਢੀਆਂ ਨੂੰ ਬੁਲਾ ਕੇ ਲੈ ਕੇ ਆਇਆ।
ਨਹੀਂ, ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ?
ਹਾਂ ਜੀ, ਮੈਂ ਉਰੀ ਪਿਆ ਸੀਗਾ ਜੀ।
ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਹੀ ਪਿਆ ਸੀ?
ਹਾਂ ਜੀ, ਉਹ ਆਪਦੇ ਰੂਮ 'ਚ ਪਿਆ ਸੀ, ਮੈਂ ਲੌਬੀ 'ਚ ਪਿਆ ਸੀ।
ਅੱਛਾ, ਕਿੰਨੇ ਬੰਦੇ ਅੰਦਰ ਸੀਗੇ ਰਾਤ?
ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ, ਇੱਕ ਬਾਈ ਭੋਲਾ, ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਕੁੜੀ, ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ, ਪੰਜ ਲੋਕ ਸੀ ਅੰਦਰ।
ਅੱਛਾ, ਪੰਜ ਸੀਗੇ।
ਹਾਂਜੀ।
ਤੁਸੀਂ ਅਲੱਗ ਰੂਮ 'ਚ ਪਏ ਸੀਗੇ?
ਨਾ, ਅਸੀਂ ਬਾਹਰ ਲੌਬੀ 'ਚ ਪਏ ਸੀ ਜੀ, ਉਹ ਰੂਮ 'ਚ ਪਏ ਸੀਗੇ।
ਅੱਛਾ, ਰੂਮ 'ਚ ਪਏ। ਹੋਇਆ ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ। ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਝ ਵੀ ਕੀਤਾ ਹੋਊਗਾ। ਤੇ ਜਦੋਂ ਅੰਦਰ ਉਹਦੇ ਵਾਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ। ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ। ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਅਸੀਂ ਨੇ। ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂ ਜੀ, ਜਿਉਂਦਾ ਸੀਗਾ ਜੀ। ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ। ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ। ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ। ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਲੁਧਿਆਣੇ ਜਾ ਕੇ ਡੈਥ ਹੋ ਗਈ।
ਹਾਂਜੀ।
ਜਿਹੜਾ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ, ਜਿਹਨੂੰ ਤੁਸੀਂ ਦੇਖਿਆ ਜਿਹੜਾ?
ਉਹਦਾ ਨਾਂ ਜੀ ਸੁਖਪ੍ਰੀਤ ਸੁੱਖੀ ਸੀਗਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ?
ਧਲੇਰ ਪਿੰਡ ਦਾ ਜੀ।
ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ, ਪਹਿਲਾਂ ਦੀ ਸਾਂਝ ਕਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ, ਮਿਲਵਰਤਨ ਸੀਗਾ। ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ ਵੀ, ਪਰ ਸਾਨੂੰ ਵੀ ਆਹ ਇਹਨਾਂ ਗੱਲਾਂ ਗੁੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆਹ ਕੁਛ ਚੱਲ ਰਿਹਾ ਹਾਂ, ਵੀ ਸਾਨੂੰ ਇਹ ਕੁਛ ਨਹੀਂ ਪਤਾ ਸੀ।
ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ, ਹੈਂ? ਮਤਲਬ ਰਾਤ ਤੁਹਾਨੂੰ ਕਨਫਰਮ ਹੋ ਗਿਆ ਵੀ ਜਿਹੜਾ ਬੰਦਾ ਬੁਲਾਇਆ ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ?
ਉਹ ਤਾਂ ਹਾਂ ਜੀ, ਉਹਦਾ ਕਨਫਰਮ ਹੈ ਜੀ। ਉਹ ਮੰਨ ਲਓ ਜੀ ਮੈਨੂੰ ਕਹਿੰਦੀ, ਹੁਣ ਤੁਸੀਂ ਦੇਖ ਲਓ ਜੀ ਆਪ ਹੀ ਤੁਹਾਡੇ ਮੌਜੂਦਾ ਇੱਥੇ ਪੰਚ, ਮੰਨ ਲਓ ਆਂਢੀ ਗੁਆਂਢ ਇਕੱਠੇ ਹੋ ਗਏ ਜੀ, ਉਦੋਂ ਭੱਜ ਗਈ, ਡਰਾਮਾ ਕਰਦੀ। ਜੋ ਸਹੀ ਹੁੰਦੀ ਤਾਂ ਨਾ ਜਾਂਦੀ। ਜੇ ਮੰਨ ਲਓ ਆਪਾਂ ਕੋਈ ਬੰਦਾ ਵੈਸੇ ਹੀ ਵਾਰਦਾਤ ਕਰਦਾ, ਹੁਣ ਆਪਣਾ ਆਪਣਾ ਪਰਿਵਾਰ ਥੋੜੀ ਛੱਡ ਕੇ ਜਾਵਾਂਗੇ ਜੀ। ਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ। ਠੀਕ ਆ ਜੀ, ਆਪਾਂ ਨਹੀਂ ਚੁੱਪ ਉਹਦਾ ਨਾਂ ਜਸਵੀਰ ਕੌਰ ਆ ਜੀ।
ਨਾਂ ਕੀ ਆ ਉਹਦਾ ਜਨਾਨੀ ਦਾ? ਠੀਕ ਹੈ, ਤੇ ਬੱਚੇ ਕਿੰਨੇ ਨੇ ਇਹਨਾਂ ਦੇ?
ਬੱਚੇ ਇੱਕ ਆ ਜੀ।
ਕੀ ਬੱਚਾ?
ਕੁੜੀ ਆ ਜੀ, 8 ਸਾਲ ਦੀ ਜੀ।
ਸਰ, ਪਿੰਡ ਸੋਹੀਆਂ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਹੈ, ਇਹ ਕੌਣ ਆ ਵਿਅਕਤੀ, ਕੀ ਕਾਰਨ ਹੈ ਜੀ ਇਹਦੇ?
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਹੈ ਏਲੀਅਸ ਭੋਲਾ, ਸਨ of Gurmel Singh, ਇਹਦੀ ਉਮਰ 40 ਸਾਲ ਹੈ। ਇਹ ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ ਸਨ of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ, ਜੇ ਆਪਾਂ ਕਹਿ ਦਈਏ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਠੀਕ ਹੈ, ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਪ੍ਰੇਮ ਸੰਬੰਧ, ਹਾਂਜੀ। ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ।
ਅੱਛਾ ਜੀ।
ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਦਿੱਤਾ ਗਿਆ। ਐਫਐਸਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਰਾਲੀ ਟਰੂਲੀ ਵੀ ਰੱਖੀ ਹੋਈ ਸੀ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ।
ਠੀਕ।